ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਆ ਜੋ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਦਰਿਆਵਾਂ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ।
ਸਾਡਾ ਵੀ ਹਾਲ ਦੇਖੋ ਜਾ ਕੇ।
ਸਰਕਾਰਾਂ ਦਾ ਬਹੁਤ ਬੁਰਾ ਮਾੜਾ ਪ੍ਰਭਾਵ ਆ ਜਿਹੜਾ ਇਸ ਗੱਲ ਤੇ। ਉਸੇ ਤਰ੍ਹਾਂ ਹੀ ਸਾਡੇ ਅੱਜ ਬਰਨਾਲਾ ਸ਼ਹਿਰ ਦੇ ਵਿੱਚ ਲਗਾਤਾਰ 3 ਦਿਨ ਤੋਂ ਬਰਸਾਤ ਹੋ ਰਹੀ ਆ। ਮੈਂ ਧੰਨਵਾਦ ਕਰਨਾ ਚਾਹੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆ ਸਾਰੀ ਟੀਮ ਖੜ੍ਹੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਧਾਮੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਬਰਨਾਲਾ ਦੇ ਬਹੁਤ ਹੀ ਲਾਇਕ ਮੈਨੇਜਰ ਸਰਦਾਰ ਸੰਜੀਵ ਸਿੰਘ ਜੀ ਬਰਨਾਲਾ, ਜੋ ਸ਼੍ਰੋਮਣੀ ਗੁਰਦੁਆਰਾ ਬਾਬਾ ਗਾਂਧਾ ਸਿੰਘ ਗੁਰੂ ਘਰ ਦਾ ਪ੍ਰਬੰਧ ਸੰਭਾਲ ਰਹੇ ਆ। ਜਿਸ ਦਿਨ ਤੋਂ ਹੜ੍ਹਾਂ ਦੀ ਮਾਰ, ਹੜ੍ਹਾਂ ਦਾ ਕਹਿਰ ਢਹਿਆ, ਉਸੇ ਦਿਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਨਿੱਜੀ ਤੌਰ ਤੇ ਵੀ ਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਵੀ, ਜਿਵੇਂ ਅੱਜ ਝੁੱਗੀਆਂ ਝੌਂਪੜੀਆਂ ਵਾਲੇ ਗਰੀਬ ਬੰਦੇ ਆ ਜਿਨ੍ਹਾਂ ਦਾ ਕੋਈ ਘਰ ਨਹੀਂ, ਸਾਰਾ ਇਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਲੰਗਰ ਪ੍ਰਸ਼ਾਦਾ ਨਹੀਂ ਛਕਿਆ। ਮੈਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੀਨੀਅਰ ਆਗੂ ਸਰਦਾਰ ਰੁਪਿੰਦਰ ਸਿੰਘ ਜੀ ਸੰਧੂ ਸਾਹਿਬ ਇੱਥੇ ਪਹਿਲਾਂ ਮੌਕਾ ਦੇਖਣ ਆਏ ਸੀ। ਮੁੰਡੇ ਖੜ੍ਹੇ ਆ, ਇਹਨਾਂ ਨੇ ਕਿਹਾ ਵੀ ਅਸੀਂ 3-4 ਦਿਨ ਤੋਂ ਰੋਟੀ ਨਹੀਂ ਖਾਧੀ, ਭੁੱਖੇ ਆ, ਸਾਡੀ ਰੋਟੀ ਬਣਾਉਣ ਦਾ ਕੋਈ, ਜਦੋਂ ਪਾਣੀ ਦੇ ਵਿੱਚ ਹੀ ਡੁੱਬਿਆ ਕਿੱਥੋਂ ਪ੍ਰਸ਼ਾਦਾ ਪਾਣੀ ਛਕਣ। ਅਸੀਂ ਇੱਥੋਂ ਦੇ ਗੁਰਦੁਆਰਾ ਬਾਬਾ ਗਾਂਧਾ ਸਿੰਘ ਦੇ ਮੈਨੇਜਰ ਸਾਹਿਬ ਨੂੰ ਕਾਲ ਕੀਤੀ, ਇਹਨਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਕੇ ਅੱਜ ਜਿਹੜੀ ਆ ਲੰਗਰ ਆ ਇਹ ਸਾਰੀ ਸੰਗਤ ਨੂੰ ਆਪਦੀ ਟੀਮ ਨੂੰ ਲੈ ਕੇ ਇੱਥੇ ਵਰਤਾਇਆ ਤੇ ਨਿਰੰਤਰ ਜਾਰੀ ਕਰਨ ਦੀ ਵੀ ਇਹਨਾਂ ਨੇ ਗੱਲ ਕੀਤੀ ਤੇ ਪਾਣੀ ਦੀਆਂ ਬੋਤਲਾਂ ਲਿਆ ਕੇ ਜੋ ਪਾਣੀ ਦੀ ਤਰਾਸਦੀ ਉਹ ਵੀ ਕੀਤੀ ਆ। ਕੱਲੀ ਲੰਗਰ ਦੀ ਸੇਵਾ ਹੀ ਨਹੀਂ, ਇਹਨਾਂ ਨੇ ਰਹਿਣ ਦੇ ਵਾਸਤੇ ਸ਼ੈਲਟਰ ਤਿਆਰ ਕੀਤਾ ਹੋਇਆਗਾ ਗੁਰਦੁਆਰਾ ਬਾਬਾ ਗਾਂਧਾ ਸਾਹਿਬ ਵੱਲੋਂ ਮੈਨੇਜਰ ਸਾਹਿਬ ਨੇ। ਤੇ ਬੜੇ ਹੀ ਇਮਾਨਦਾਰੀ ਦੇ ਨਾਲ ਮੈਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਵੀ ਆਪਾਂ ਇਹੋ ਜਿਹੇ ਕਾਰਜਾਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਰਾਜਨੀਤਿਕ ਗੱਲ ਦੇ ਵਿੱਚ ਕੋਈ ਵੀ ਮੇਰਾ ਭਰਾ ਲੈ ਕੇ ਨਾ ਜਾਵੇ। ਸੇਵਾ ਨੂੰ ਸੇਵਾ ਸਮਝ ਕੇ ਆਪਦੇ ਸੱਚੇ ਹਿਰਦੇ ਨਾਲ ਇਹ ਕੰਮ ਕਰਨੀ ਚਾਹੀਦੀ ਆ। ਮੈਂ ਫੇਰ ਸ਼ਲਾਘਾ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਇੱਥੋਂ ਦੇ ਮੈਨੇਜਰ ਸਾਹਿਬ ਦਾ, ਦਵਾਈਆਂ ਦਾ ਕੀ, ਅਚਾਰ ਦਾ ਕੀ, ਤੇ ਕਾਗਜ਼ ਵੀ ਹੁਣੇ-ਹੁਣੇ ਆਰਡਰ ਦਿੱਤੇ ਆ। ਪੂਰੇ ਪੰਜਾਬ ਚੋਂ ਸਾਨੂੰ ਕਹਿ ਰਹੇ ਸੀ ਸਾਨੂੰ ਪ੍ਰਬੰਧ ਕਰਕੇ ਦਿਓ, ਕਾਗਜ਼ ਨਹੀਂ ਮਿਲ ਰਹੇ। ਫੈਕਟਰੀ 'ਚ ਸਿੱਧੀ ਗੱਲ ਕਰਕੇ 60-70 ਹਜ਼ਾਰ ਦੇ ਕਾਗਜ਼ ਵੀ ਹੁਣੇ ਹੀ ਮੰਗਾਏ ਆ, ਮੰਗਾ ਕੇ ਹਟੇ ਆ। ਜਿਹੜੀ ਵੀ ਲੋੜਵੰਦ ਸੰਗਤ ਆ, ਇਹਨਾਂ ਨੇ ਬੇਨਤੀ ਆਪ ਵੀ ਵੀਡੀਓ ਸ਼ੇਅਰ ਕਰਕੇ ਕੀਤੀ ਸੀ ਮੈਨੇਜਰ ਸਾਹਿਬ ਨੇ। ਸਾਰਿਆਂ ਦਾ ਹੀ ਅਸੀਂ ਸਾਰੀ ਜਿਹੜੀ ਟੀਮ ਆ ਸਾਡੀ, ਇਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।